ਹਾਂਜੀ, ਸਵਾਗਤ ਕਰਦੇ ਆ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Armhole Di cutting, ਵੀ ਆਪਾਂ Armhole Di cutting ਕਿਸ ਤਰ੍ਹਾਂ ਕਰਦੇ ਹਾਂ। Instagram ਤੇ ਬਹੁਤ ਮੇਰੀਆਂ ਭੈਣਾਂ ਮੈਸੇਜ ਕਰਦੀਆਂ ਸੀ ਕਿ ਜੀ ਸਾਨੂੰ Armhole Di ਕਟਾਈ ਹੁੰਦੀ ਹੈ ਜਿਹੜੀ, ਉਹਦੇ ਬਾਰੇ ਦੱਸੋ। ਸਭ ਤੋਂ ਪਹਿਲਾਂ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਡਬਲ ਫੋਲਡ ਕਰਿਆ ਸੀ, ਫਿਰ ਆਪਾਂ ਇਹਨੂੰ ਇੱਧਰਲੀ ਸਾਈਡ ਤੋਂ ਫੋਰ ਫੋਲਡ ਕਰਿਆ। ਦੇਖੋ, ਬੰਦ ਸਾਈਡ ਉਧਰਲੀ ਸਾਈਡ ਹੈ, ਇਧਰੋਂ ਆਪਾਂ ਖੁੱਲੀ ਸਾਈਡ ਰੱਖੀ ਹੈ। ਇੱਥੋਂ ਆਪਾਂ ਰੱਖਣਾ ਇੱਕੋ ਜਿਹਾ ਕੱਪੜਾ ਜਮਾ। ਇਸ ਤਰ੍ਹਾਂ ਰੱਖਣ ਤੋਂ ਬਾਅਦ ਇਧਰੋਂ ਇੱਕੋ ਜਿਹਾ ਹੋਵੇ। ਇਸ ਤੋਂ ਬਾਅਦ ਆਪਾਂ ਨਿਸ਼ਾਨ ਆ ਜਿਹੜੇ ਉਹ ਲਗਾਉਣੇ ਸ਼ੁਰੂ ਕਰਨੇ ਆ। ਪਹਿਲਾਂ ਆਪਾਂ ਉੱਪਰਲੀ ਸਾਈਡ ਤੋਂ ਕੱਪੜੇ ਨੂੰ ਇੱਕੋ ਜਿਹਾ ਕਰ ਲੈਣਾਗਾ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਇੱਥੋਂ ਕੱਪੜੇ ਨੂੰ ਬਿਲਕੁਲ ਇੱਕੋ ਜਿਹਾ ਕਰਕੇ ਰੱਖਣਾ ਹੁੰਦਾਗਾ, ਵਾਧ ਘਾਟ ਨਾ ਹੋਵੇ। ਵਾਧ ਘਾਟ ਆ ਜਿਹੜੀ ਉਹ ਸਾਰੀ ਕੱਢ ਲਿਆ ਕਰੋ। ਹਾਂਜੀ, ਇਸ ਤੋਂ ਬਾਅਦ ਕੀ ਹੁੰਦਾ, ਆਪਾਂ ਲਗਾਉਣਾਗਾ ਤੀਰੇ ਦਾ ਨਿਸ਼ਾਨ। ਤੀਰਾ ਹੈਗਾਗਾ ਬਾਰਾਂ ਇੰਚ, ਤਾਂ ਆਪਾਂ ਅੱਧਾ ਇੰਚ ਵੱਧ ਜਿਹੜਾ ਸਲਾਈਆਂ ਲਈ ਉਹ ਲਗਾਉਣੇ ਹੁੰਦੇ ਆ। ਇਸ ਤੋਂ ਬਾਅਦ ਆਪਾਂ ਲਗਾਉਣੀ ਹੁੰਦੀ ਹੈਗੀ ਮੋਢੇ ਦੀ ਕਟਾਈ। ਮੋਢਾ ਜਿਹੜਾ ਨਾਰਮਲੀ ਆਪਾਂ ਸੱਤ ਇੰਚ ਵੀ ਰੱਖ ਸਕਦੇ ਹਾਂ, ਆਪਾਂ ਰੱਖਾਂਗੇ ਪੌਣੇ ਸੱਤ ਇੰਚ। ਇੱਥੋਂ ਤੁਸੀਂ ਕੀ ਕਰਨਾ, ਅੱਧਾ ਇੰਚ ਘਟਾ ਦਿਆ ਕਰੋ ਨੀਚੇ ਵਾਲੀ ਸਾਈਡ ਤੋਂ। ਇੱਥੋਂ ਇਹਨੂੰ ਆਪਾਂ ਇਸ ਤਰ੍ਹਾਂ ਮਿਲਾ ਲੈਣਾਗਾ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਇੱਥੋਂ ਵੀ ਆਪਾਂ ਲਗਾ ਲੈਣਾ ਪੌਣੇ ਸੱਤ, ਤੇ ਇਹਨੂੰ ਜਿਹੜਾ ਇਸ ਤਰ੍ਹਾਂ ਬਾਕਸ ਆ ਜਿਹੜਾ ਆਪਾਂ ਤਿਆਰ ਕਰ ਲੈਣਾ। ਤੇ ਫਿਰ ਆਪਾਂ ਇਧਰਲੀ ਸਾਈਡ ਤੋਂ ਇੱਥੋਂ ਰੱਖ ਕੇ ਲਗਾਉਣਾ ਹੁੰਦਾਗਾ, ਜਿੱਧਰ ਆਪਣੀ ਬੰਦ ਸਾਈਡ ਆ, ਇੱਥੋਂ ਆਪਾਂ ਲਗਾਉਣਾ ਹੁੰਦਾ ਛਾਤੀ ਦਾ ਨਿਸ਼ਾਨ। ਛਾਤੀ ਹੈਗੀ ਆਪਣੀ ਇੱਕੀ, ਤੇ ਆਪਾਂ ਲਗਾਵਾਂਗੇ ਇੱਕ ਇੰਚ ਵੱਧ। ਇੱਕ ਇੰਚ ਹੁੰਦਾ ਜਿਹੜਾ ਸਾਈਡ ਵਾਲੀਆਂ ਪਲੋਈਆਂ ਚ ਆ ਜਾਂਦਾ ਹੈਗਾ, ਤਾਂ ਆਪਾਂ ਰੱਖਾਂਗੇ ਬਾਈ, ਬਾਈ ਇੰਚ ਤੇ ਨਿਸ਼ਾਨ ਲਗਾਉਣਾ ਗਾ, ਸੌਰੀ, ਇੱਥੇ। ਫਿਰ ਆਪਾਂ ਦੇਖੋ ਮੋਢੇ ਦੀ ਜਿਹੜੀ ਕਾਟ ਪਾਉਣੀ ਆ ਉਹ ਕਿਸ ਤਰ੍ਹਾਂ ਪਾਉਣੀ ਹੁੰਦੀ ਆ। ਆਪਾਂ ਆਹ ਵਾਲੇ ਨਿਸ਼ਾਨ ਤੋਂ ਇੱਥੋਂ ਰੱਖ ਕੇ ਇੱਥੋਂ ਇਹਨੂੰ ਇਸ ਤਰ੍ਹਾਂ ਡਬਲ ਕਰ ਲੈਣਾ, ਇਹਦਾ ਅੱਧ ਕਰਕੇ ਇੱਥੋਂ ਅੱਧ ਹੋ ਜੂ। ਦੇਖੋ, ਢਾਈ ਇੰਚ ਆ ਗਿਆ। ਢਾਈ ਇੰਚ ਦਾ ਨਿਸ਼ਾਨ ਹੀ ਆਪਾਂ ਇੱਥੋਂ ਉੱਪਰ ਵੱਲ ਨੂੰ ਲਾਉਣਾ। ਇੱਥੋਂ ਇਹ ਲਗਾ ਕੇ ਨਿਸ਼ਾਨ, ਇਸ ਤੋਂ ਬਾਅਦ ਆਪਾਂ ਲਗਾਉਣਾ ਹੁੰਦਾ ਸਵਾ ਇੰਚ ਦਾ ਨਿਸ਼ਾਨ। ਫਿਰ ਇਹਨੂੰ ਕੀ ਕਰਨਾ ਤੁਸੀਂ, ਇੱਥੋਂ ਜਿਹੜਾ ਢਾਈ ਇੰਚ ਦਾ ਨਿਸ਼ਾਨ ਲਗਾਇਆ, ਇਹ ਪਊਗੀ ਫਰੰਟ ਦੇ ਦੋ ਪੱਲਿਆਂ ਦੀ ਕਾਟ। ਇਸ ਤੋਂ ਬਾਅਦ ਕੀ ਕਰਨਾ ਹੁੰਦਾ, ਦੇਖੋ ਸਵਾ ਇੰਚ ਦਾ ਨਿਸ਼ਾਨੀ ਇੱਥੋਂ ਲਗਾ ਕੇ ਆਪਾਂ ਤੇ ਇੱਥੋਂ ਆਪਾਂ ਲਗਾਵਾਂਗੇ ਸਾਢੇ ਚਾਰ ਇੰਚ। ਇਧਰੋਂ ਸਾਢੇ ਚਾਰ ਇੰਚ ਲਗਾਉਣ ਤੋਂ ਬਾਅਦ ਆਪਾਂ ਇੱਥੋਂ ਇਹਨੂੰ ਹਲਕੀ ਹਲਕੀ ਗਲਾਈ ਹੈ ਜਿਹੜੀ ਉਹ ਦੇ ਦੇਣੀ ਹੈ ਇਸ ਤਰ੍ਹਾਂ। ਇਹ ਹੋ ਗਈ ਫਰੰਟ ਦੇ ਪੱਲਿਆਂ ਦੀ ਕਾਟ, ਆ ਹੋ ਗਈ ਚਾਰੇ ਪੱਲਿਆਂ ਦੀ ਕਾਟ। ਇੱਕ ਕਾਟ ਇੱਥੇ ਪੈਂਦੀ ਹੁੰਦੀ ਹੈ, ਇਹ ਪੈਂਦੀ ਹੁੰਦੀ ਹੈ ਅੱਧਾ ਇੰਚ ਦੀ। ਇਹ ਆਪਾਂ ਇਕੱਲੇ ਫਰੰਟ ਫਰੰਟ ਦੇ ਪੱਲੇ 'ਚ ਹੀ ਪਾਉਣੇ ਹੁੰਨੇ ਹੈਗੇ।
ਇਹਨੂੰ ਇਸ ਤਰ੍ਹਾਂ ਮਿਲਾ ਲੈਣਾ। ਤੁਸੀਂ ਇਧਰੋਂ ਦੇਖ ਲੈਣਾਗਾ, ਢਾਈ ਇੰਚ ਚੌੜਾਈ 'ਚ ਆਪਣਾ ਗਲਾ ਆਊਗਾ, ਤਾਂ ਆਪਾਂ ਇਹਨੂੰ ਇੱਥੋਂ ਤੱਕ ਮਿਲਾਵਾਂਗੇ। ਇਹਨੂੰ ਇੱਥੇ ਰੱਖ ਕੇ ਇੱਥੇ ਜਿਹੜਾ ਆਪਾਂ ਅੱਧਾ ਇੰਚ ਦਾ ਨਿਸ਼ਾਨ ਲਗਾਇਆ, ਇਹਨੂੰ ਇਹਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ ਗਾ। ਹੁਣ ਆਪਾਂ ਤੁਹਾਨੂੰ ਇਹਦੀ ਕਟਾਈ ਕਰਕੇ ਦਿਖਾਉਣੇ ਆ। ਇੱਕ ਗੱਲ ਹੋਰ ਧਿਆਨ ਰੱਖਣਾ, ਆਪਾਂ ਜਦੋਂ ਇੱਥੋਂ ਕਟਾਈ ਕਰਨੀ ਆ, ਦੇਖੋ ਇਹਨੂੰ ਆਪਾਂ ਆਹ ਵਾਲੀ, ਵੈਸੇ ਆਹ ਸਿਲਾਈ ਸਿੱਧੀ, ਆਪਾਂ ਇਹਨੂੰ ਤਿਰਛਾ ਰੱਖਣਾ, ਇੱਥੋਂ ਹਲਕਾ ਜਿਹਾ ਤਿਰਛਾ ਰੱਖ ਕੇ ਇਹਦੀ ਕਟਾਈ ਹੈ ਜਿਹੜੀ ਕਰਨੀ ਹੈਗੀ। ਕਟਾਈ ਦੇਖੋ ਧਿਆਨ ਨਾਲ, ਇੱਥੋਂ ਆਪਾਂ ਇਹ ਪਾਉਣੀ ਹੈਗੀ ਚਾਰੇ ਪੱਲਿਆਂ ਦੀ ਕਾਟ। ਇਹ ਹੋ ਗਈ ਚਾਰੇ ਪੱਲਿਆਂ ਦੀ। ਇਹ ਪਊਗੀ ਆਹ ਵਾਲੀ ਕਾਟ ਪਾਉਣੀ ਆਪਾਂ ਪਹਿਲਾਂ ਫਰੰਟ ਦੇ ਦੋ ਪੱਲਿਆਂ 'ਚ। ਦੋ ਪੱਲਿਆਂ 'ਚ ਪਾਉਣ ਤੋਂ ਬਾਅਦ ਆਹ ਪਊਗੀ ਫਰੰਟ ਦੇ ਦੋ ਪੱਲਿਆਂ 'ਚ। ਆਹ ਵਾਲੇ ਚੱਕ ਕੇ ਆਪਾਂ ਇਸ ਤਰ੍ਹਾਂ ਦੇਖ ਲੈਣਾਗਾ, ਨੀਚੇ ਵਾਲਾ ਕੱਪੜਾ ਨਾ ਵਿੱਚ ਆ ਜੇ। ਤਾਂ ਆਪਾਂ ਇਹ ਵਾਲੀ ਕਾਟ ਆ ਜਿਹੜੀ, ਇਹ ਵੀ ਐਸੇ ਤਰ੍ਹਾਂ ਹੀ ਪਾ ਲੈਣੀ ਆ। ਦੇਖੋ, ਇਸ ਤੋਂ ਬਾਅਦ ਆਪਾਂ ਜਿਹੜੇ ਦੂਸਰੇ ਸਾਰੇ ਨਿਸ਼ਾਨ ਆ ਪਲੋਈਆਂ ਵਗੈਰਾ ਦੇ, ਉਹ ਲਗਾ ਲੈਣੇ ਆ। ਇੱਕ ਇੱਥੇ ਸੈਂਟਰ 'ਚ ਕੱਟ ਆ ਜਿਹੜਾ, ਉਹ ਜ਼ਰੂਰ ਲਗਾ ਲਿਆ ਕਰੋ। ਦੇਖੋ, ਆਪਣੇ Armhole ਦੀ ਜਿਹੜੀ ਕਟਾਈ ਆ ਉਹ ਹੋ ਗਈ। ਆਪਾਂ ਬਾਜੂ ਦੀ ਕਟਾਈ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ। ਇਸ ਤਰ੍ਹਾਂ ਤੁਸੀਂ ਆਪਣੇ Armhole ਦੀ ਕਟਾਈ ਹੈ ਜਿਹੜੀ ਉਹ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।